ਦੋਸਤੋ, ਮੈਨੂੰ ਕਮੈਂਟ ਦੇ ਵਿੱਚ ਬੜੇ ਆ ਰਹੇ ਸੀ, ਕਮੈਂਟ ਕਰ ਰਹੇ ਸੀ ਕਿ ਤੁਸੀਂ ਇਹ ਸਬਸਕ੍ਰਾਈਬ ਕਿੱਦਾਂ ਵਧਦੇ ਆ। ਵੀ ਦੋਸਤੋ, ਤੁਸੀਂ ਅਗਰ ਰੀਲ ਬਣਾਉਂਦੇ ਜੇ, ਵਲੌਗਸ ਬਣਾਉਂਦੇ, ਸ਼ਾਰਟਸ 'ਚ ਕੁਝ ਵੀ ਬਣਾਉਂਦੇ ਜੇ ਨਾ, ਇੱਕ ਟਾਈਮ ਸੈੱਟ ਕਰ ਲੈਣਾ ਕਿ ਇੰਨੇ ਵਜੇ ਤੋਂ ਇੰਨੇ ਵਜੇ ਆਪਾਂ ਵੀਡੀਓ ਅਪਲੋਡ ਕਰਨੀ ਆ। ਤੇ ਅੱਜ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਬਸਕ੍ਰਾਈਬ ਤੁਹਾਡੇ ਆਪੇ ਹੀ ਗੇਨ ਹੋਈ ਜਾਣੇ ਆ, ਆਪੇ ਹੀ ਤੁਹਾਡੇ ਗਰੋ ਹੋਈ ਜਾਣੇ ਆ। ਥੋੜ੍ਹੇ ਪੇਸ਼ੈਂਸ ਰੱਖਣੇ ਪੈਂਦੇ ਆ, ਕਿਸੇ ਦੀ ਵੀਡੀਓ ਚੱਕ ਕੇ ਅਪਲੋਡ ਨਹੀਂ ਕਰਨੀ। ਤੁਸੀਂ ਅਗਰ ਵੋਇਸ ਓਵਰ ਕਰਦੇ ਤੇ ਵੋਇਸ ਓਵਰ ਵੀ ਕਰਕੇ ਵੀਡੀਓ ਬਣਾ ਸਕਦੇ ਜੇ। ਤੁਹਾਡਾ ਖੁਦ ਦਾ ਕੰਟੈਂਟ ਹੋਣਾ ਚਾਹੀਦਾ ਹੈ, ਠੀਕ ਹੈ। ਤੇ ਸਬਸਕ੍ਰਾਈਬ ਤੁਹਾਡੇ ਆਪੇ ਹੀ ਗੇਨ ਹੋ ਜਾਣਗੇ, ਆਪੇ ਹੀ ਤੁਹਾਡੇ ਵਧਣੇ ਸ਼ੁਰੂ ਹੋ ਜਾਣਗੇ। ਇਹ ਨਹੀਂ ਹੈ ਕਿ ਇੱਕ ਵੀਡੀਓ ਪਾਈ, ਉਹਨੂੰ ਤੁਸੀਂ ਬਾਰ-ਬਾਰ ਖੁਦ ਹੀ ਦੇਖੀ ਜਾਓ, ਠੀਕ ਹੈ। ਇਹਦੇ ਵਿੱਚ ਥੋੜ੍ਹਾ ਨਾ ਪੇਸ਼ੈਂਸ ਰੱਖਣੇ ਪੈਂਦੇ ਆ ਤੇ ਸਬਸਕ੍ਰਾਈਬ ਤੁਹਾਡੇ ਆਪੇ ਹੀ ਗੇਨ ਹੁੰਦੇ ਜਾਣੇ ਆ। ਇੱਕ ਟਾਈਮ ਰੱਖਣਾ ਕਿ ਅੱਜ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਆ, ਦੋ ਵੀਡੀਓ ਅਪਲੋਡ ਕਰੀ, ਇੱਕ ਵੀਡੀਓ ਦਿਨ 'ਚ ਲੋਡ ਕਰਨੀ ਕਰਨੀ ਆ, ਅਗਰ ਤੁਸੀਂ ਸ਼ਾਰਟਸ ਪਾਉਂਦੇ ਜੇ, ਵਲੌਗਸ ਪਾਉਂਦੇ।